ਸਤਿ ਸ੍ਰੀ ਅਕਾਲ ਜੀ। ਜਿਵੇਂ ਕਿ ਤੁਸੀਂ ਜਾਣਦੇ ਹੋ, ਹਾਲੇ ਇਸ ਚੈਨਲ ਤੇ ਮਾਰਕਸਵਾਦ ਦੀ ਇੱਕ ਸੀਰੀਜ਼ ਚੱਲਦੀ ਪਈ ਹੈ ਤੇ ਤੁਹਾਡਾ ਸਵਾਗਤ ਹੈ ਉਸ ਦੇ ਤੀਜੇ ਭਾਗ ਵਿੱਚ, ਜਿਸ ਵਿੱਚ ਆਪਾਂ Karl Marx ਦੀ ਕਿਤਾਬ ਵੇਜਸ, ਪ੍ਰਾਈਸਿਸ ਤੇ ਪ੍ਰੋਫਿਟ ਦੇ ਪਹਿਲੇ ਭਾਗ ਬਾਰੇ ਗੱਲ ਕਰਾਂਗੇ, ਜਿਸ ਦੇ ਵਿੱਚ Karl Marx ਜੌਨ ਵੈਸਟਨ ਦੇ ਤਰਕਾਂ ਨੂੰ ਖਾਰਿਜ ਕਰਦੇ ਨੇ। ਜੌਨ ਵੈਸਟਨ ਨੇ ਮੁੱਖ ਤੌਰ ਤੇ ਤਰਕ ਦਿੱਤੇ ਸੀ ਕਿ ਕਿਉਂ ਉਸ ਸਮੇਂ ਦੇ ਮਜ਼ਦੂਰਾਂ ਦੀ ਤਨਖਾਹਾਂ ਨੂੰ ਨਹੀਂ ਵਧਾਉਣਾ ਚਾਹੀਦਾ, ਤੇ ਉਹ ਤਰਕ ਸਾਡੇ ਲਈ ਵੀ ਅੱਜ ਜ਼ਰੂਰੀ ਤੇ ਰੈਲੇਵੈਂਟ ਨੇ। ਆਓ ਉਸ ਦੀ ਗੱਲ ਕਰੀਏ। ਜੌਨ ਵੈਸਟਨ ਨੇ ਮੁੱਖ ਤੌਰ ਤੇ ਪੰਜ ਤਰਕ ਦਿੱਤੇ ਸਨ। ਪਹਿਲਾ ਤਰਕ ਸੀਗਾ ਕਿ ਦੇਸ਼ ਦਾ ਜਿਹੜਾ ਉਤਪਾਦ ਹੈ ਉਹ ਸਥਿਰ ਹੈ ਤੇ ਜਿਹੜਾ ਮਜ਼ਦੂਰਾਂ ਦੀ ਜ਼ਰੂਰਤ ਦਾ ਖਰਚ ਹੈ ਉਹ ਵੀ ਸਥਿਰ ਹੈ। ਦੂਜਾ ਤਰਕ ਦਿੱਤਾ ਸੀ ਕਿ ਜੇ ਮਜ਼ਦੂਰਾਂ ਦੀ ਤਨਖਾਹਾਂ ਵਧਾਵਾਂਗੇ ਤਾਂ ਪੂੰਜੀਪਤੀ ਚੀਜ਼ਾਂ ਦੇ ਦਾਮ ਵਧਾ ਦੇਵੇਗਾ ਤੇ ਮਜ਼ਦੂਰ ਘਟਾ ਦੇਵੇਗਾ, ਜਿਸ ਜਿਸ ਚੀਜ਼ ਨਾਲ ਅਰਥ ਵਿਵਸਥਾ ਹਿਲ ਜਾਵੇਗੀ। ਤੀਜਾ ਤਰਕ ਸੀਗਾ ਕਿ ਤਨਖਾਹਾਂ ਦੇਣ ਵਾਸਤੇ ਜ਼ਿਆਦਾ ਮੁਦਰਾ ਦੀ ਲੋੜ ਪਵੇਗੀ ਤੇ ਉਸ ਨਾਲ ਅਰਥ ਵਿਵਸਥਾ ਵਿੱਚ ਫਰਕ ਪਵੇਗਾ। ਚੌਥਾ ਤਰਕ ਵੀ ਉਹਨਾਂ ਨੇ ਇਹੀ ਦੁਹਰਾਇਆ ਕਿ ਤਨਖਾਹਾਂ ਵਧਾਉਣ ਨਾਲ ਮੁਦਰਾ ਤੇ ਪੂੰਜੀ ਦੇ ਵਿੱਚ ਬਹੁਤ ਜ਼ਿਆਦਾ ਅਸਰ ਪਵੇਗਾ। ਤੇ ਆਖਰੀ ਤੇ ਪੰਜਵਾਂ ਤਰਕ ਉਹਨਾਂ ਦਾ ਸੀਗਾ ਕਿ ਦਾਮ ਤਨਖਾਹਾਂ ਤੋਂ ਨਿਰਧਾਰਿਤ ਹੁੰਦੇ ਨੇ, ਇਸ ਕਰਕੇ ਤਨਖਾਹਾਂ ਨਹੀਂ ਵਧਾਉਣੀਆਂ ਚਾਹੀਦੀਆਂ। ਹੁਣ ਇੱਕ ਇੱਕ ਕਰਕੇ ਆਪਾਂ ਦੇਖਦੇ ਹਾਂ ਕਿ ਮਾਰਕਸ ਨੇ ਇਹਨਾਂ ਦੇ ਕੀ ਜਵਾਬ ਦਿੱਤੇ।